ਤੇ ਲੈ ਜਾ ਜੋ ਘਰਦਰ ਚਾਚੋ თਜੋਰੇ ਰਾਜ ਪਰਸੀ ਰੋ ਕੋੜੀਰ ਮਾਨੇ ਬਾਰੀ ਜਾ ਜੋ ਕਰਤੇ ਬੇੜੂ ਪਾਰ ਕੋੜੀਰ ਮਾਵੜੀ ਹੀ ਮਾ ਤੇ ਲੈ ਜਾ ਚਾਚੋ

ખોડિયર વની પારી જાતે બેડો પાર ખોડિયાર માવળી ਜਾ ਜੋ ਗੜਤਰਾ ਜਾ ਜੋ ਜਾ ਜੋ ਰਾਜਪੁਰਤੀ ਕੋੜੀਰ ਮਾਨੇ ਪਾਰੇ ਜਾ ਜੋ ਪਰਸੇ ਵੇੜੋ ਪਾਰ ਕੋੜੀਰ ਮਾਵੜੀ ਹੀ ਮਾਟੇ ਲਾ ਜਾ ਜੋ ਗੜਤਰਾ ਜਾ ਜੋ ਜਾ ਜੋ ਰਾਜਪੁਰਤੀ ਰ ਕੋੜੀਰ ਮਾਨੇ ਪਾਲੇ ਜਾ ਜੋ ਕੰਸੇ ਵੇੜੋ ਪਾਰ ਕੋੜੀਰ ਮਾਵੜੀ ਮਾਨਿਤ ਪਾੜੇ ਕੋੜੀਰ It's a ਵੇੜੋ ਪਾਰ ਕੋਰੀਅਰ ਮਾਵੜੀ ਮਾਹਰੇ ਦਾਜੋ ਗਣਸਾ